ਲੋਕ ਸਭਾ ਹਲਕਾ ਫਿਰੋਜਪੁਰ 10 ਦੇ ਉਮੀਦਵਾਰ ਬਲਵੰਤ ਸੰਮੇਵਾਲੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਰਾਣੀ ਵਾਲਾ ਵਿਖੇ ਪਹੁੰਚੇ ਤੇ ਮਜ਼ਦੂਰਾਂ ਨਾਲ ਵੱਖ-ਵੱਖ ਵਿਸ਼ਿਆਂ ਤੇ ਕੀਤੀ ਗੱਲਬਾਤ। ਮਜ਼ਦੂਰਾਂ ਨੇ ਕਿਹਾ ਕਿ ਸਾਨੂੰ ਲੰਮੇ ਸਮੇਂ ਤੋਂ ਸੁੱਖ ਸਹੂਲਤਾਂ ਨਹੀਂ ਮਿਲ ਰਹੀਆਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਸਮੇਂ ਵੱਡੀ ਗਿਣਤੀ ਵਿੱਚ ਮਜ਼ਦੂਰ ਨੈਸ਼ਨਲਿਸਟ ਜਸਟਿਸ ਪਾਰਟੀ ਵਿੱਚ ਹੋਏ ਸ਼ਾਮਲ। ਬਲਵੰਤ ਸੰਮੇਵਾਲੀ ਤੇ ਉਹਨਾਂ ਦੀ ਟੀਮ ਵੱਲੋਂ ਭਰੋਸਾ ਦਿੱਤਾ ਗਿਆ ਕਿ ਚੋਣ ਜਾਬਤੇ ਤੋਂ ਬਾਅਦ ਮਜ਼ਦੂਰਾਂ ਦੀਆਂ ਜਲਦ ਹੀ ਮੁਸ਼ਕਲਾਂ ਦਾ ਹੱਲ ਕਰਨ ਦਾ ਦਿੱਤਾ ਭਰੋਸਾ।
ਸਾਡੇ ਪਿੰਡ ਕੋਈ ਮਿੱਟੀ ਤਿਆਰ ਨਹੀਂ, ਨਾ ਕੋਈ ਪਲਾਟ, ਨਾ ਕੋਈ ਕੋਠਾ, ਨਾ ਕੋਈ ਸਾਡੇ ਕੋਲ ਡਾਕਟਰ ਗਰੀਬਾਂ ਬਾਰੇ ਹੈ। ਛੱਪਰਾਂ ਵਿੱਚ ਬਿਠੇ ਧੀਆਂ ਭੈਣਾਂ ਸਾਡੀਆਂ ਰੂੜੀਆਂ ਤੇ ਜਾਣ ਡੀਆਂ ਹੈਂ। ਜੇ ਟੁੱਟੀਆਂ ਨੇ ਉਹ ਮਨ ਮਰਜ਼ੀ ਨਾਲ ਹੁੰਦੀਆਂ। ਇਹਨੇ ਕੀ ਗੱਲ ਕਰਨੀ? ਗੱਲ ਮੈਨੂੰ ਪੁੱਛ ਜਿਹੜਾ ਪਿੰਡ ਦੇ ਵਿੱਚ ਗਰੀਬਾਂ ਦੀ ਹਾਲਤ ਹੈ।
ਜਿਵੇਂ ਜਿਹੜੇ ਫਲੱਸ਼ਾਂ ਫਲੁੱਸ਼ਾਂ ਮਕਾਨਾਂ ਦੇ ਫਾਰਮ ਫੁਰਮ ਭਰੇ ਹੋਏ ਆ?
ਭਰੇ ਨੇ, ਕੋਈ ਨਹੀਂ ਦਿੰਦਾ।
ਆਉਂਦਾ ਹੀ ਨਹੀਂ ਕੋਈ, ਭਰਾ ਦਿੰਦੇ, ਆਉਂਦਾ ਨਹੀਂ ਕੋਈ।
ਭਰੇ ਮੈਂ ਭਰ
ਬੜੀ ਯਾਰਾ ਭਰਾਏ ਸਾਡੇ ਕੱਖਾਂ ਵਾਲੇ ਚ ਪਤਾ ਨਹੀਂ ਕਿੰਨੀ ਵਾਰ ਭਰਾ ਚੁੱਕੇ ਆ ਨਾ, ਆਖ ਦਿੰਦੇ ਸਾਡੇ ਕੱਚਾ ਹੈ ਹੀ ਨਹੀਂ ਕੋਈ ਤੇ।
ਕਰੀਏ ਕੀ?